ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਵਾਰ ਫਿਰ ਤੋਂ ਕਹਾਣੀ ਧੁਰੋਂ ਲਿਖੇ ਸੰਜੋਗ ਦੇ ਨਾਲ। ਪਹਿਲੇ ਭਾਗ ਵਿੱਚ ਹੁਣ ਜਿੱਥੇ ਬਲਜੀਤ ਵੀਰੇ ਦੇ ਘਰ ਦਾ ਪਤਾ ਕਰਦਾ ਆਖਰ ਉਹਨਾਂ ਦੇ ਗੇਟ ਦੇ ਅੱਗੇ ਪਹੁੰਚ ਜਾਂਦਾ ਹੈ। ਸੋ ਭਾਗ ਦੂਸਰਾ ਸ਼ੁਰੂ ਕਰਦੇ ਹਾਂ। ਮੈਂ ਸਰਦਾਰ ਬਖਤਾਵਰ ਹੁਰਾਂ ਦੇ ਘਰ ਜਾਣਾ, ਬਲਜੀਤ ਨੇ ਸਹਿਜ ਸੁਭਾਅ ਆਖਿਆ। ਅੱਛਾ ਭਾਈ, ਉਹ ਦੁਆਬੇ ਵਾਲਿਆਂ ਦੇ? ਹਾਂਜੀ, ਉਹਨਾਂ ਦਾ ਘਰ ਤਾਂ ਬਾਈ ਚੜ੍ਹਦੇ ਬੰਨੇ ਫਿਰਨੀ ਉੱਤੇ ਹੀ ਘਰ ਆ। ਆ ਜਾਓ ਭਾਈ ਅੰਦਰ, ਅੰਨ ਪਾਣੀ ਦਾ ਵੇਲਾ ਹੈ। ਉਸ ਅੱਧਖੜ ਜਿਹੇ ਉਮਰ ਦੇ ਬੰਦੇ ਨੇ ਬਲਜੀਤ ਨੂੰ ਸਤਿਕਾਰ ਦਿੱਤਾ। ਨਾ ਜੀ, ਸ਼ੁਕਰੀਆ ਤੁਹਾਡਾ, ਬਲਜੀਤ ਇੰਨਾ ਆਖ ਉਹਨੀਂ ਪੈਰੀਂ ਵਾਪਸ ਹੋ ਤੁਰਿਆ। ਵੀਰ ਸਿੰਘ ਉੱਚੀ-ਉੱਚੀ ਬੋਲਦਾ ਰਿਹਾ, ਬਾਈ ਸਿਆਂ, ਪਹਿਲਾਂ ਸੱਜੀ ਤੇ ਫੇਰ ਖੱਬੀ ਤੇ ਫੇਰ ਸੱਜੀ ਗਲੀ ਮੁੜ ਕੇ ਫਿਰਨੀ ਉੱਤੇ ਘਰ ਆ ਉਹਨਾਂ ਦਾ। ਬਲਜੀਤ ਤੇਜ਼ ਰਫ਼ਤਾਰ ਨਾਲ ਉਹਨਾਂ ਗਲੀਆਂ 'ਚੋਂ ਹੁੰਦਾ ਹੋਇਆ ਫਿਰਨੀ ਉੱਤੇ ਆ ਪਹੁੰਚਿਆ। ਉੱਥੇ ਤਿੰਨ ਚਾਰ ਜਵਾਕ ਗਲੀ ਵਿੱਚ ਖੇਡ ਰਹੇ ਸਨ। ਬਲਜੀਤ ਨੇ ਉਹਨਾਂ ਨੂੰ ਪੁੱਛਿਆ, ਬਾਬੇ ਬਖਤਾਵਰ ਹੁਰਾਂ ਦਾ ਘਰ ਦਾ ਪਤਾ ਤੁਹਾਨੂੰ? ਦੁਆਬੀਆਂ ਦਾ? ਹਾਂ ਹਾਂ, ਦੁਆਬੀਆਂ ਦਾ, ਆਹ ਫਾਟਕ ਦੇ ਨਾਲ ਵਾਲਾ ਉਹਨਾਂ ਦਾ ਹੀ ਤਾਂ ਹੈ। ਬਲਜੀਤ ਫਾਟਕ ਦੇ ਕੋਲ ਪਹੁੰਚਿਆ। ਇੱਥੇ ਹੀ ਉਹਨੂੰ ਸ਼ੁਰੂ ਵਿੱਚ ਪੱਠਿਆਂ ਦੀ ਪੰਡ ਚੁੱਕਣ ਵਾਲਾ ਬੰਦਾ ਮਿਲਿਆ ਸੀ। ਉਸ ਮਨ ਹੀ ਮਨ ਸੋਚਿਆ, ਕਿੰਨੀ ਭਾਰੀ ਗਲਤੀ ਕੀਤੀ ਜੋ ਬਜ਼ੁਰਗ ਬਾਬੇ ਦਾ ਨਾਮ ਨਾ ਲੈ ਕੇ, ਵੀਰੇ ਦਾ ਨਾਮ ਲੈ ਕੇ ਪਤਾ ਪੁੱਛਿਆ। ਕਿੰਨਾ ਸਮਾਂ ਵੀ ਬਰਬਾਦ ਹੋਇਆ। ਖੈਰ, ਉਹ ਕੋਲ ਨਹੀਂ ਗਿਆ। ਫਾਟਕ ਦਾ ਇੱਕ ਦਰਵਾਜ਼ਾ ਅੱਧਾ ਕੁ ਖੁੱਲ੍ਹਾ ਹੀ ਪਿਆ ਸੀ। ਉਸ ਨੇ ਅੰਦਰ ਵਿਹੜੇ ਵਿੱਚ ਝਾਕਿਆ, ਪਰ ਉਸ ਨੂੰ ਕੋਈ ਵੀ ਨਜ਼ਰ ਨਾ ਪਿਆ। ਪਰ ਪੱਕੀ ਖੁਰਲੀ ਉੱਤੇ ਬੱਧੇ ਬਲਦ ਉਸ ਨੇ ਪਹਿਚਾਣ ਲਏ। ਉਹ ਅੰਦਰ ਵਿਹੜੇ ਵਿੱਚ ਲੰਘ ਗਿਆ ਤੇ ਅੱਗੇ ਨਾਲ ਹੀ ਦੂਜੇ ਪਾਸੇ ਦੀ ਖੁਰਲੀ ਉੱਤੇ ਦੋ ਮੱਝਾਂ, ਦੋ ਕੱਟੀਆਂ ਬੰਨ੍ਹੀਆਂ ਹੋਈਆਂ ਸੀ। ਨਾਲ ਹੀ ਟੋਕੇ ਵਾਲੀ ਮਸ਼ੀਨ ਸੀ। ਵਿਹੜਾ ਵੀ ਸਾਫ਼ ਸੁਥਰਾ ਸੀ। ਲੱਕੜ, ਬਾਲਣ, ਹਰ ਚੀਜ਼ ਇਹ ਬਹੁਤ ਸਲੀਕੇ ਨਾਲ ਰੱਖੀ ਹੋਈ ਸੀ। ਖੱਬੇ ਹੱਥ ਡੰਗਰਾਂ ਵਾਲਾ ਕੋਠਾ ਸੀ। ਸਾਹਮਣੇ ਰਿਹਾਇਸ਼ ਦੇ ਤਿੰਨ ਥੰਮ੍ਹਾਂ ਵਾਲੇ ਬਰਾਂਡੇ ਦੇ ਦੋ ਬੂਹੇ ਖੁੱਲ੍ਹਦੇ ਸਨ। ਬਰਾਂਡੇ ਦੇ ਦੋਵੇਂ ਪਾਸੇ ਦੋ ਕਮਰਿਆਂ ਦੇ ਬੂਹੇ ਸਨ, ਜਿਨ੍ਹਾਂ ਵਿੱਚੋਂ ਇੱਕ ਖੱਬੇ ਪਾਸੇ ਤੇ ਇੱਕ ਰਸੋਈ ਤੇ ਸੱਜੇ ਪਾਸੇ ਇੱਕ ਬੈਠਕ ਸੀ। ਘਰ ਦੇ ਚਾਰ ਜੀਆਂ ਵਿੱਚੋਂ ਤਿੰਨਾਂ ਨਾਲ ਤਾਂ ਬਲਜੀਤ ਦੀ ਚੰਗੀ ਵਾਕਫ਼ੀ ਤੇ ਮਿੱਤਰਤਾ ਸੀ, ਪਰ ਉਹਨਾਂ ਦੇ ਬਿਰਧ ਬਾਬਾ ਜੀ ਨੂੰ ਉਹ ਨਾ ਕਦੇ ਮਿਲਿਆ ਸੀ ਤੇ ਨਾ ਹੀ ਕਦੇ ਉਸ ਨੂੰ ਦੇਖਿਆ ਸੀ। ਜਦੋਂ ਬਲਜੀਤ ਬਰਾਂਡੇ ਦੇ ਨੇੜੇ ਗਿਆ ਤਾਂ ਇੱਕਦਮ ਠਠੰਬਰ ਗਿਆ। ਸਾਹਮਣੇ ਇੱਕ ਨੌਜਵਾਨ ਲੜਕੀ ਅੰਦਰੋਂ ਬਾਹਰ ਆਈ। ਗੋਰਾ ਚਿੱਟਾ ਰੰਗ, ਸਰੂ ਜਿਹਾ ਕੱਦ, ਨੀਲੀਆਂ ਅੱਖਾਂ, ਉਹਦੇ ਲੰਮੇ ਕਾਲੇ ਵਾਲ ਸਾਵਣ ਦੀਆਂ ਘਟਾਵਾਂ ਵਾਂਗ ਖਿੱਲਰੇ ਹੋਏ ਸਨ। ਉਸ ਦੀ ਪਿੱਠ ਵਾਲਾਂ ਨਾਲ ਢੱਕੀ ਹੋਈ ਸੀ। ਲੜਕੀ ਦੇ ਹੱਥ ਵਿੱਚ ਜਗਦੀ ਮੋਮਬੱਤੀ ਸੀ ਤੇ ਉਸ ਨੇ ਹੱਥ ਅਗਾਂਹ ਕਰਕੇ ਹਵਾ ਦੇ ਬਲੇ ਤੋਂ ਲਾਟ ਬਚਾਈ ਹੋਈ ਹੋਣ ਕਾਰਨ ਮੋਮਬੱਤੀ ਦੀ ਰੋਸ਼ਨੀ ਉਸ ਲੜਕੀ ਦੇ ਮੂੰਹ 'ਤੇ ਪੈ ਰਹੀ ਸੀ। ਮੋਮਬੱਤੀ ਦੇ ਚਾਨਣ ਨਾਲ ਉਸ ਦਾ ਮੁਖੜਾ ਪੁੰਨਿਆਂ ਦੇ ਚੰਦ ਵਾਂਗ ਚਮਕ ਰਿਹਾ ਸੀ। ਦਮਕ ਮਾਰਦਾ ਕਹਿਰਾਂ ਦਾ ਰੂਪ ਬਲਜੀਤ ਨੂੰ ਕਾਂਬਾ ਜਿਹਾ ਛਿੜਿਆ। ਉਸ ਸੋਚਿਆ, ਸ਼ਾਇਦ ਮੈਂ ਗਲਤ ਘਰ ਵਿੱਚ ਆ ਗਿਆ, ਪਰ ਪਸ਼ੂ ਤਾਂ ਜਾਣੇ ਪਹਿਚਾਣੇ ਸੀ। ਉਸ ਨੇ ਭਰ ਜਵਾਨੀ ਵਿੱਚ ਇੰਨਾ ਰੂਪ ਜਾਂ ਤਾਂ ਪਹਿਲੀ ਵਾਰ ਵੀਰੇ ਉੱਤੇ ਦੇਖਿਆ ਸੀ ਜਾਂ ਇਸ ਲੜਕੀ ਉੱਤੇ। ਆਪਣਾ ਆਪ ਮਸਾਂ ਸੰਭਾਲਿਆ ਬਲਜੀਤ ਨੇ। ਬਲਜੀਤ ਨੇ ਹਕਲਾਉਂਦਿਆਂ ਆਵਾਜ਼ ਵਿੱਚ ਉਸ ਕੁੜੀ ਨੂੰ ਆਖਿਆ, ਮੈਂ ਜੀ ਬਖਤਾਵਰ ਹੁਰਾਂ ਦੇ ਘਰ ਜਾਣਾ।" ਕੁੜੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਸੱਜੇ ਪਾਸੇ ਵਾਲੀ ਬੈਠਕ ਵੱਲ ਇਸ਼ਾਰਾ ਕੀਤਾ। ਆਪ ਖੱਬੇ ਹੱਥ ਰਸੋਈ ਵੱਲ ਨੂੰ ਹੋ ਤੁਰੀ। ਰਸੋਈ ਵਿੱਚ ਅਚਾਨਕ ਭਾਂਡਿਆਂ ਦਾ ਖੜਾਕ ਹੋਇਆ। ਸ਼ਾਇਦ ਉਹ ਕੁੜੀ ਕੁਝ ਭਾਂਡਿਆਂ ਨਾਲ ਟਕਰਾ ਗਈ ਸੀ। ਕੁੜੀ ਦੇ ਰੂਪ ਦਾ ਕੀਲਿਆ ਬਲਜੀਤ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ। ਮਗਰੋਂ ਬੈਠਕ ਵੱਲ ਨੂੰ ਹੋ ਤੁਰਿਆ, ਜਿੱਥੇ ਇੱਕ ਲਾਲਟੈਨ ਦੀ ਨਿੰਮੀ-ਨਿੰਮੀ ਰੋਸ਼ਨੀ ਦੀ ਲੋਅ ਸੀ। ਉੱਥੇ ਇੱਕ ਪ੍ਰਭਾਵਸ਼ਾਲੀ ਬਜ਼ੁਰਗ ਉੱਚੇ ਜਿਹੇ ਸਿਰਹਾਣੇ ਉੱਤੇ ਸਿਰ ਰੱਖ ਪਲੰਘ ਉੱਤੇ ਪਿਆ ਸੀ। ਪਲੰਘ ਦੇ ਸਾਹਮਣੇ ਚਾਰ ਕੁਰਸੀਆਂ ਪਈਆਂ ਸਨ। ਇੱਕ ਪਾਸੇ ਪਲੰਘ ਦੇ ਨਾਲ ਅਲਮਾਰੀ ਵਿੱਚ ਬਹੁਤ ਸਾਰੀਆਂ ਛੋਟੀਆਂ-ਮੋਟੀਆਂ ਕਿਤਾਬਾਂ ਪਈਆਂ ਸਨ। ਉਹਨਾਂ ਨੂੰ ਦੇਖ ਕੇ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਇਹ ਬਹੁਤ ਪੜ੍ਹਿਆ-ਲਿਖਿਆ ਪਰਿਵਾਰ ਹੋਵੇ। ਬਲਜੀਤ ਨੇ ਧੜਕਦੇ ਦਿਲ ਨਾਲ ਅੰਦਰ ਪੈਰ ਪਾਇਆ। ਹੌਲੀ ਜਿਹੀ ਸਤਿ ਸ੍ਰੀ ਅਕਾਲ ਬੁਲਾਈ, ਪਰ ਅੱਗੋਂ ਕੋਈ ਜਵਾਬ ਨਾ ਮਿਲਿਆ। ਸ਼ਾਇਦ ਬਾਬਾ ਜੀ ਦੀ ਗਹਿਰੀ ਨੀਂਦ ਵਿੱਚ ਅੱਖ ਲੱਗੀ ਹੋਈ ਸੀ। ਬਲਜੀਤ ਡਾਵਾਂ-ਡੋਲ ਜਿਹਾ ਹੋ ਹੌਲੀ ਜਿਹੀ ਕੁਰਸੀ ਉੱਤੇ ਬਹਿ ਗਿਆ। ਮਨ ਹੀ ਮਨ ਸੋਚਣ ਲੱਗਾ ਕਿ ਬਾਕੀ ਠੀਕ ਹੈ, ਇਹ ਵੀਰੇ ਦੀ ਇਨ-ਬਿਨ ਸ਼ਕਲ ਵਾਲੀ ਇੰਨੀ ਸੋਹਣੀ ਸੁਨੱਖੀ ਕੁੜੀ ਜਾਂ ਤਾਂ ਇਹਦੀ ਭੈਣ ਹੈ, ਪਰ ਵੀਰੇ ਨੇ ਫਿਰ ਆਪਣੀਆਂ ਦੋ ਭੈਣਾਂ ਬਾਰੇ ਹੀ ਕਿਉਂ ਦੱਸਿਆ? ਨਹੀਂ ਨਹੀਂ, ਵੀਰਾ ਮੈਨੂੰ ਕਦੇ ਝੂਠ ਨਹੀਂ ਬੋਲ ਸਕਦਾ। ਉਹ ਤਾਂ ਇਹਨਾਂ ਮੈਨੂੰ ਵਾਰ-ਵਾਰ ਘਰ ਆਉਣ ਲਈ ਆਖਦੇ ਸੀ। ਜੇ ਕੁਝ ਲੁਕਾਉਣਾ ਹੁੰਦਾ ਤਾਂ ਕਦੇ ਘਰ ਨਾ ਸੱਦਦੇ। ਹੋ ਸਕਦਾ ਇਹ ਕੁੜੀ ਕਿਸੇ ਮਾਮੇ ਫੁੱਫੜ ਦੀ ਧੀ ਹੋਵੇ, ਕਿਸੇ ਰਿਸ਼ਤੇਦਾਰਾਂ ਵਿੱਚੋਂ ਇਹਨਾਂ ਘਰ ਰਹਿਣ ਲਈ ਆਈ ਹੋਵੇ। ਇੰਨਾ ਹੁਸਨ ਤਾਂ ਬਲਜੀਤ ਨੇ ਕਦੇ ਕਿਸੇ ਤਸਵੀਰ ਜਾਂ ਮੂਰਤ ਵਿੱਚ ਵੀ ਨਹੀਂ ਦੇਖਿਆ ਸੀ। ਉਸ ਬਾਰੇ ਸੋਚ-ਸੋਚ ਉਸ ਦੀ ਹਾਲਤ ਖਰਾਬ ਹੋ ਰਹੀ ਸੀ। ਉਸ ਨੇ ਸੋਚਿਆ, ਵੀਰਾ, ਰਾਜੀ ਤੇ ਮੀਤੋ ਕਿਧਰੇ ਵੀ ਨਹੀਂ ਦਿਸਦੇ, ਸ਼ਾਇਦ ਗਲਤ ਘਰ ਵਿੱਚ ਆ ਗਿਆ। ਪਰ ਰੇਹੜੀ ਬਲਦਾਂ ਦੀ ਪਹਿਚਾਣ ਉਸ ਨੂੰ ਫਿਰ ਘਰ ਦਾ ਪਤਾ ਸਹੀ ਹੋਣ ਉੱਤੇ ਮੋੜ ਲੈ ਆਉਂਦੀ। ਉਸ ਨੂੰ ਬੈਠੇ ਨੂੰ ਕੁਝ ਕੁ ਪਲ ਹੀ ਹੋਏ ਸਨ, ਉਸ ਦੇ ਕੰਨਾਂ ਵਿੱਚ ਰਾਜੀ ਤੇ ਮੀਤੋ ਦੀ ਆਵਾਜ਼ ਪਈ। ਰਾਜੀ ਤੇ ਮੀਤੋ ਆਪਸ ਵਿੱਚ ਖਿੜ-ਖਿੜ ਹੱਸਦੀਆਂ ਆ ਰਹੀਆਂ ਸਨ। ਰਾਜੀ ਨੇ ਮੀਤੋ ਨੂੰ ਕਿਹਾ, "ਮੀਤੋ, ਬਲਜੀਤ ਬਾਈ ਆਇਆ ਸੀ ਨਾ, ਪਤਾ ਨਹੀਂ ਕਿੱਧਰ ਨੂੰ ਗਿਆ।" ਇੰਨੀ ਗੱਲ ਸੁਣ ਬਲਜੀਤ ਦੇ ਸਾਹ ਵਿੱਚ ਸਾਹ ਆਇਆ ਤੇ ਉਹ ਹੌਸਲਾ ਜਿਹਾ ਕਰ ਬੈਠਕ 'ਚੋਂ ਬਾਹਰ ਬਰਾਂਡੇ ਵਿੱਚ ਆ ਗਿਆ। ਰਾਜੀ ਤੇ ਮੀਤੋ ਦੋਵੇਂ ਬਲਜੀਤ ਨੂੰ ਚਿੰਬੜ ਗਈਆਂ। ਦੋਵਾਂ ਨੇ ਸਤਿ ਸ੍ਰੀ ਅਕਾਲ ਬੁਲਾਈ। ਬਲਜੀਤ ਨੇ ਦੋਵਾਂ ਨੂੰ ਪਿਆਰ ਦਿੰਦਿਆਂ ਪੁੱਛਿਆ, "ਤੁਸੀਂ ਕਿੱਥੋਂ ਆਈਆਂ?" ਉਹ ਦੋਵੇਂ ਜਣੀਆਂ ਉਹਨਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਵੀਰਾ ਵੀ ਆ ਗਿਆ ਤੇ ਬਲਜੀਤ ਦਾ ਹੱਥ ਫੜ ਕੇ ਆਖਣ ਲੱਗਿਆ, "ਤੂੰ ਕਿੱਥੇ ਚਲਿਆ ਗਿਆ ਸੀ ਬਲਜੀਤ? ਸ਼ੁਕਰ ਹੈ ਤੂੰ ਆ ਗਿਆ। ਜਾਂਦਾ ਹੋਇਆ ਦੱਸ ਕੇ, ਮਿਲ ਕੇ ਤਾਂ ਜਾਂਦਾ।" ਸਾਰੇ ਗੱਲਾਂ ਕਰਦੇ-ਕਰਦੇ ਕਮਰੇ ਅੰਦਰ ਜਾ ਵੜੇ। ਰਾਜੀ ਮੀਤੋ ਨੇ ਬਲਜੀਤ ਨਾਲ ਬਹੁਤ ਰੁਸਵਾਈਆਂ ਕੀਤੀਆਂ, ਬਹੁਤ ਉਲਾਂਭੇ ਦਿੱਤੇ। ਬਲਜੀਤ ਨੂੰ ਸਫਾਈ ਦੇਣ ਦਾ ਕੋਈ ਮੌਕਾ ਨਾ ਮਿਲਿਆ। ਉਸ ਦਾ ਦਿਲ ਤੇ ਦਿਮਾਗ ਤਾਂ ਉਸ ਸੋਹਣੀ ਸੁਨੱਖੀ ਮੁਟਿਆਰ ਦੇ ਗੋਰਖ ਧੰਦੇ ਵਿੱਚ ਫਸਿਆ ਪਿਆ ਸੀ। ਵਾਰ-ਵਾਰ ਉਸ ਦੀਆਂ ਨਜ਼ਰਾਂ ਬੂਹੇ ਵੱਲ ਜਾ ਰਹੀਆਂ ਸਨ ਕਿ ਕਿੱਧਰੋਂ ਉਹਦੀ ਇੱਕ ਝਲਕ ਨਜ਼ਰ ਪੈ ਜਾਵੇ। ਆਪਣੀ ਸਫਾਈ ਵਿੱਚ ਬਲਜੀਤ ਨੇ ਇੰਨਾ ਹੀ ਕਿਹਾ ਕਿ 2 ਦਿਨ ਤਾਂ ਉਸ ਨੂੰ ਤਾਪ ਚੜ੍ਹਿਆ ਰਿਹਾ, ਮਗਰੋਂ ਕਿਸੇ ਜ਼ਰੂਰੀ ਕੰਮ ਨਾਨਕੇ ਜਾਣਾ ਪੈ ਗਿਆ, ਜਿੱਥੇ ਉਸ ਨੂੰ ਹਫ਼ਤਾ ਲੱਗਣਾ ਸੀ, ਪਰ ਫਿਰ ਵੀ ਉਹ ਪਹਿਲਾਂ ਹੀ ਆ ਗਿਆ। ਪਿੰਡ ਮੀਤੋ ਨੇ ਹੱਸਦੀ ਹੋਈ ਨੇ ਕਿਹਾ, "ਅਸੀਂ ਤਾਂ ਤੁਹਾਨੂੰ ਖੇਤ ਵਿੱਚ ਪਹਿਲਾਂ ਹੀ ਦੇਖ ਲਿਆ ਸੀ। ਅਸੀਂ ਉੱਥੇ ਹੀ ਲੰਮੀਆਂ ਪੈ ਗਈਆਂ। ਕਿਉਂ? ਜੇ ਤੁਸੀਂ ਸਾਨੂੰ ਉੱਥੇ ਪੁੱਛ ਪਤਾ ਕਰ ਲੈਂਦੇ, ਫਿਰ ਸਾਡੇ ਘਰ ਨਹੀਂ ਆਉਣਾ। ਅੱਛਾ ਜੀ, ਜੇਕਰ ਪਿੱਛੇ ਮੁੜ ਜਾਂਦਾ ਫਿਰ? ਤੁਸੀਂ ਤਾਂ ਭੈਣੇ ਬਹੁਤ ਚਲਾਕ ਨਿਕਲੀਆਂ। ਫਿਰ ਮੈਨੂੰ ਤਾਂ ਲੱਗਿਆ ਸੀ ਤੁਸੀਂ ਬਹੁਤ ਸਾਊ ਕੁੜੀਆਂ। ਬਲਜੀਤ ਨੇ ਵੀ ਮਜ਼ਾਕ ਕੀਤਾ। ਫਿਰ ਵੀਰ, ਅਸੀਂ ਤੁਹਾਨੂੰ ਪੱਠਿਆਂ 'ਚੋਂ ਨਿਕਲ ਨਿਕਲ ਕੇ ਰੋਕ ਲੈਣਾ ਸੀ। ਬਲਜੀਤ ਦਾ ਉਹਨਾਂ ਦੇ ਘਰ ਆ ਕੇ ਬਹੁਤ ਦਿਲ ਲੱਗਿਆ। ਬਹੁਤ ਪਿਆਰ ਤੇ ਅਪਣੱਤ ਨਾਲ ਸਭ ਨੇ ਬਲਜੀਤ ਦਾ ਮਨ ਮੋਹ ਲਿਆ, ਪਰ ਦੂਜੇ ਪਾਸੇ ਉਹ ਉਸੇ ਸੋਹਣੀ ਕੁੜੀ ਨੂੰ ਦੁਬਾਰਾ ਦੇਖਣ ਦੇ ਚੱਕਰਵਿਊ ਵਿੱਚ ਫਸਿਆ ਹੋਇਆ ਸੀ। ਸੋਚ ਰਿਹਾ ਸੀ, ਉਸ ਮੁਟਿਆਰ ਨੇ ਮੈਨੂੰ ਬੁਲਾਇਆ ਕਿਉਂ ਨਹੀਂ? ਭਾਵੇਂ ਵੀਰੇ ਦੀ ਰਿਸ਼ਤੇਦਾਰ ਹੀ ਸਹੀ, ਪਰ ਕੁਝ ਤਾਂ ਬੋਲਦੀ, ਸਿਰਫ਼ ਇਸ਼ਾਰਾ ਹੀ ਕਿਉਂ ਕਰ ਗਈ? ਕਿਤੇ ਗੂੰਗੀ ਤਾਂ ਨਹੀਂ? ਬਲਜੀਤ ਓਭੜ-ਸ਼ੋਹਾ ਉੜਕ-ਸ਼ੋਹਾ ਜਿਹਾ ਹੋ ਕੇ ਬੈਠਾ ਹੋਇਆ ਸੀ। ਹਾਲੇ ਵੀ ਆਪਣੇ ਉੱਡਦੇ ਮਨ ਨੂੰ ਡੋਰ ਨਾ ਪਾ ਸਕਿਆ ਸੀ। ਉਸ ਦੀ ਪੂਰੀ ਚੇਤਨਾ ਉਸ ਸੋਹਣੀ ਮੁਟਿਆਰ ਬਾਰੇ ਗੁੱਥੀ ਸੁਲਝਾਉਣ ਵਿੱਚ ਲੱਗੀ ਹੋਈ ਸੀ। ਵੀਰੇ ਨੇ ਬਲਜੀਤ ਦੀ ਬੇਚੈਨੀ ਭਾਂਪ ਕੇ ਰਾਜੀ ਤੇ ਮੀਤੋ ਨੂੰ ਕਿਹਾ, ਕੁੜੀਓ, ਤੁਸੀਂ ਚਾਹ ਰੋਟੀ ਦਾ ਆਹਰ ਕਰੋ, ਇੱਥੇ ਹੀ ਬਹਿ ਗਈਆਂ। ਉਹ ਹਾਂ, ਸਬਜ਼ੀ ਦਾਲ ਬਣੀ ਪਈ ਆ, ਬਸ ਫੁਲਕਾ ਲਾਹ ਲੈਂਦੇ ਆਂ, ਰਾਜੀ ਨੇ ਜਵਾਬ ਦਿੱਤਾ। ਹੁਣ ਕਮਰੇ ਵਿੱਚ ਬਲਜੀਤ ਤੇ ਵੀਰਾ ਦੋਵੇਂ ਸਨ। ਵੀਰੇ ਨੇ ਬਲਜੀਤ ਨੂੰ ਪੁੱਛਿਆ, ਤੂੰ ਬਲਜੀਤ ਦੱਸ ਕੇ ਵੀ ਨਾ ਗਿਆ, ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਸੀ ਤੈਨੂੰ? ਬਸ ਯਾਰ, ਮੈਂ ਵੀ ਮਜਬੂਰੀ ਵੱਸ ਹੋ ਗਿਆ ਸੀ। ਬੇਬੇ ਚਾਹੁੰਦੀ ਆ ਕਿ ਛੇਤੀ ਹੁਣ ਮੇਰਾ ਵਿਆਹ ਹੋ ਜਾਵੇ ਤੇ ਰਿਸ਼ਤੇਦਾਰ ਵੀ ਜ਼ੋਰ ਪਾਉਂਦੇ ਆ, ਇਸ ਲਈ ਨਾਨਕੇ ਪਿੰਡ ਗਿਆ ਸੀ, ਬਲਜੀਤ ਨੇ ਹਉਕਾ ਭਰਿਆ। ਅੱਛਾ, ਫਿਰ ਕੁੜੀ ਪਸੰਦ ਆ ਗਈ? ਵੀਰੇ ਨੇ ਵਿਚਾਲੇ ਟੋਕਦਿਆਂ ਕਿਹਾ। ਹਾਂ, ਕੁੜੀ ਤਾਂ ਸੁਨੱਖੀ ਸੀ, ਪਰ ਮੇਰੇ ਪਸੰਦ ਨਾ ਆਈ। ਉਹਦੇ ਖ਼ਿਆਲ ਤੇ ਮੇਰੇ ਵਿਚਾਰ ਨਹੀਂ ਮਿਲੇ ਆਪਸ 'ਚ। ਬਹੁਤੇ ਉੱਚੇ ਘਰਾਣੇ 'ਚੋਂ ਆਪ, ਪਰ ਬੇਬੇ ਕਹਿੰਦੀ ਆ ਮੈਂ ਆਪੇ ਦੇਖ ਲਊਂ ਉਹਨਾਂ ਨੂੰ, ਮੈਨੂੰ ਹਾਂ ਕਰਨ ਨੂੰ ਆਖਦੀ ਆ। ਮੈਂ ਬੇਬੇ ਦਾ ਦਿਲ ਵੀ ਨਹੀਂ ਦੁਖਾਉਣਾ ਚਾਹੁੰਦਾ। ਸਾਰੀ ਉਮਰ ਬੇਬੇ ਨੇ ਦੁੱਖ ਭੋਗੇ ਨੇ। ਗੱਲ ਸਿਰੇ ਲਾਉਂਦੇ ਹੋਏ ਬਲਜੀਤ ਦਾ ਮੂੰਹ ਉਤਰ ਗਿਆ। ਕੋਈ ਨਾ ਬਲਜੀਤ, ਤੂੰ ਫ਼ਿਕਰ ਨਾ ਕਰ, ਅਸੀਂ ਬਾਬਾ ਜੀ ਨਾਲ ਗੱਲ ਕਰਾਂਗੇ, ਕੋਈ ਨਾ ਕੋਈ ਸਲਿਊਸ਼ਨ ਜ਼ਰੂਰ ਨਿਕਲ ਜਾਣਾ ਹੈ। ਵੀਰੇ ਨੂੰ ਕਿਤਾਬੀ ਬੋਲੀ ਬੋਲਦਿਆਂ ਦੇਖ ਬਲਜੀਤ ਨੂੰ ਬਹੁਤ ਹੈਰਾਨੀ ਹੋਈ। ਕੁਝ ਦੇਰ ਦੋਵੇਂ ਚੁੱਪ ਰਹੇ। ਫਿਰ ਬਲਜੀਤ ਨੇ ਕਿਹਾ, ਮੇਰੀ ਇੱਕ ਉਲਝਣ ਤਾਂ ਸੁਲਝਾ ਦੇ ਬਾਈ। ਹਾਂ ਦੱਸ। ਤੁਹਾਡੇ ਘਰ ਕੋਈ ਪ੍ਰਾਹੁਣੀ ਆਈ ਹੋਈ ਏ?
ਕੋਈ ਵੀ ਨਹੀਂ, ਵੀਰੇ ਨੇ ਕਿਹਾ। ਜਦੋਂ ਮੈਂ ਸ਼ਾਮ ਨੂੰ ਘਰ ਆਇਆ ਤਾਂ ਇੱਕ ਸੋਹਣੀ ਨੌਜਵਾਨ ਮੁਟਿਆਰ ਦਿਖੀ ਸੀ, ਪਰ ਬੋਲੀ ਕੁਝ ਨਹੀਂ। ਤੂੰ ਦੱਸਦਾ ਸੀ ਤੁਸੀਂ ਘਰ 'ਚ ਚਾਰ ਜੀਅ ਓ, ਫਿਰ ਉਹ ਕੌਣ ਸੀ? ਉਹ ਤਾਂ ਮੀਤੋ ਹੁਰਾਂ ਦੀ ਵੱਡੀ ਭੈਣ ਸੀ। ਬਲਜੀਤ ਨੇ ਸੋਚਿਆ ਕਿ ਇਹ ਕੁੜੀਆਂ ਅੱਡੋ-ਅੱਡ ਮਾਵਾਂ ਦੀ ਔਲਾਦ ਨਾ ਹੋਣ। ਆਪਣੀ ਉਲਝਣ ਸੁਲਝਾਉਣ ਲਈ ਬਲਜੀਤ ਨੇ ਫੇਰ ਪੁੱਛਿਆ, ਮੈਂ ਸਮਝਿਆ ਨਹੀਂ ਵੀਰੇ। ਬਾਈ। ਬਲਜੀਤ, ਬਾਈ ਇਹ ਵੀ ਬੁਝਾਰਤ ਜਾਂ ਗੋਰਖ ਧੰਦਾ ਹੈ, ਜਿਸ ਨੂੰ ਸਮਝਾਉਣ ਲਈ ਅਸੀਂ ਤੈਨੂੰ ਰੋਜ਼-ਰੋਜ਼ ਘਰ ਬੁਲਾਉਂਦੇ ਸੀ। ਪਰ ਇਹ ਸਾਰੀ ਗੱਲ ਤੈਨੂੰ ਬਾਬਾ ਜੀ ਸਮਝਾਉਣਗੇ, ਤੂੰ ਚਿੰਤਾ ਨਾ ਕਰ। ਬਾਬਾ ਜੀ ਨੂੰ ਮਿਲਿਆ ਤੂੰ? ਵੀਰੇ ਨੇ ਕਿਹਾ। ਨਹੀਂ, ਜਦੋਂ ਮੈਂ ਅੰਦਰ ਆਇਆ ਸੀ ਤਾਂ ਉਹ ਸੁੱਤੇ ਪਏ ਸਨ। ਰਾਜੀ, ਵੀਰੇ ਨੇ ਆਵਾਜ਼ ਮਾਰੀ। ਰਾਜੀ ਅੰਦਰ ਆਈ ਤਾਂ ਉਸ ਨੇ ਕਿਹਾ, ਦੇਖ ਬਾਬਾ ਜੀ, ਬਾਬਾ ਜੀ ਉੱਠੇ ਕਿ ਸੁੱਤੇ ਨੇ? ਬਾਬਾ ਜੀ ਉੱਠ ਗਏ ਨੇ, ਉਹਨਾਂ ਨੂੰ ਚਾਹ ਦੇ ਕੇ ਆਈ ਆਂ, ਨਾਲੇ ਉਹਨਾਂ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਏ। ਰਾਜੀ ਸਾਰੀਆਂ ਗੱਲਾਂ ਬੋਲ ਗਈ। ਰਾਜੀ, ਚਾਹ ਸਾਨੂੰ ਵੀ ਪਿਆ ਦੇ। ਹਾਂ ਵੀਰੇ, ਮੈਂ ਹੁਣੇ ਲੈ ਕੇ ਆਈ, ਤੁਸੀਂ ਬਾਬਾ ਜੀ ਵਾਲੀ ਬੈਠਕ ਕੋਲ ਨੂੰ ਚੱਲੋ। ਤੂੰ ਲੈ ਜਾ ਬਲਜੀਤ ਨੂੰ, ਮੈਂ ਕੱਪੜੇ ਬਦਲ ਕੇ ਆਇਆ ਹੁਣੇ। ਰਾਜੀ ਬਲਜੀਤ ਨੂੰ ਬਾਬਾ ਜੀ ਦੀ ਬੈਠਕ ਵਿੱਚ ਲੈ ਜਾਂਦੀ ਹੈ। ਬਾਬਾ ਜੀ ਰਾਜੀ ਨੂੰ ਬਲਜੀਤ ਲਈ ਚਾਹ ਲਿਆਉਣ ਨੂੰ ਆਖਦੇ ਹਨ। ਆ ਜਾ ਪੁੱਤਰ, ਤੂੰ ਹੀ ਆ ਬਲਜੀਤ। ਬਾਬਾ ਜੀ ਨੇ ਬਲਜੀਤ ਨੂੰ ਪਿਆਰ ਦਿੱਤਾ। ਹਾਂਜੀ, ਬਲਜੀਤ ਬੋਲਿਆ। ਰਾਜੀ ਚਾਹ ਲੈ ਕੇ ਆਈ। ਬਾਬਾ ਜੀ ਨੇ ਕਿਹਾ, ਠਹਿਰੋ ਜਾ ਬੇਟਾ, ਮੀਤੋ ਤੇ ਵੀਰੇ ਨੂੰ ਵੀ ਆ ਲੈਣ ਦੇ, ਇਕੱਠੇ ਹੀ ਚਾਹ ਪੀਵਾਂਗੇ। ਬਲਜੀਤ ਨੇ ਮਨ ਹੀ ਮਨ ਸੋਚਿਆ ਕਿ ਕਿੰਨੇ ਪਿਆਰੇ ਬੰਦੇ ਨੇ, ਸਭ ਦਾ ਕਿੰਨਾ ਸਤਿਕਾਰ ਕਰਦੇ ਨੇ, ਇੰਨੀ ਮਿਠਾਸ ਹੈ ਇਹਨਾਂ ਦੇ ਬੋਲਾਂ ਵਿੱਚ। ਇੰਨੇ ਨੂੰ ਉਹ ਸੋਹਣੀ ਮੁਟਿਆਰ ਅੰਦਰ ਆ ਦਾਖਲ ਹੋਈ। ਰਾਜੀ ਤੇ ਮੀਤੋ ਬੈਠਕ ਵਿੱਚੋਂ ਨਿਕਲ ਕੇ ਬਰਾਂਡੇ ਵਿੱਚ ਬਹਿ ਜਾਂਦੀਆਂ ਹਨ। ਬੈਠੋ ਬੇਟਾ, ਮੇਰੇ ਕੋਲ ਬੈਠੋ, ਬਾਬਾ ਜੀ ਨੇ ਉਸ ਸੋਹਣੀ ਮੁਟਿਆਰ ਨੂੰ ਕਿਹਾ। ਉਸ ਮੁਟਿਆਰ ਦੇ ਦਗ-ਦਗ ਕਰਦੇ ਚਿਹਰੇ ਦੀ ਚਮਕ ਨੇ ਬੈਠਕ ਵਿੱਚ ਰੋਸ਼ਨੀ ਹੀ ਰੋਸ਼ਨੀ ਕਰ ਦਿੱਤੀ ਸੀ। ਬਲਜੀਤ ਨੂੰ ਨਾਦਾਮਤ ਨੇ ਦੱਬ ਲਿਆ। ਬਲਜੀਤ ਤੋਂ ਆਪਣਾ ਆਪ ਸੰਭਾਲਿਆ ਨਹੀਂ ਜਾ ਰਿਹਾ ਸੀ। ਉਹ ਸਿਰ ਤੋਂ ਪੈਰਾਂ ਤੱਕ ਕੰਬਿਆ ਤੇ ਉਸ ਨੂੰ ਤਰੇਲੀਆਂ ਆ ਰਹੀਆਂ ਸਨ। ਉਸ ਤੋਂ ਅੱਖਾਂ ਵੀ ਉਤਾਂਹ ਚੁੱਕ ਕੇ ਨਹੀਂ ਵੇਖਿਆ ਜਾ ਰਿਹਾ ਸੀ। ਰਾਜੀ ਬਲਜੀਤ ਦੇ ਕੋਲ ਆਈ ਤੇ ਤਾਂ ਉਸ ਦੇ ਮਨ ਨੂੰ ਕੁਝ ਧਰਵਾਸ ਆਇਆ। ਬਾਬਾ ਜੀ ਨੇ ਕਿਹਾ, ਬਲਜੀਤ ਬੇਟਾ, ਇੱਕ ਗੱਲ ਪੁੱਛਾਂ?
"ਪੁੱਛੋ ਬਾਬਾ ਜੀ," ਬਲਜੀਤ ਨੇ ਥਿੜਕਦੀ ਜ਼ਬਾਨ ਨਾਲ ਕਿਹਾ। ਉਹ ਆਪਣੀ ਥਿੜਕਦੀ ਜ਼ਬਾਨ ਉੱਤੇ ਕੱਚਾ ਜਿਹਾ ਹੋਇਆ ਤੇ ਬਾਬਾ ਜੀ ਨੇ ਆਪਣੀ ਗੱਲ ਸ਼ੁਰੂ ਕੀਤੀ, "ਪੁੱਤਰ ਬਲਜੀਤ, ਜਦੋਂ ਧੀਆਂ ਦੇ ਸਿਰ ਤੋਂ ਉਹਨਾਂ ਦਾ ਮਾਂ-ਪਿਓ ਦਾ ਸਹਾਰਾ ਉੱਠ ਜਾਵੇ ਤਾਂ ਉਹਨਾਂ ਨੂੰ ਇਸ ਚੰਦਰੀ ਦੁਨੀਆ ਦੀਆਂ ਕੌੜੀਆਂ ਨਜ਼ਰਾਂ ਤੋਂ ਬਚਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਮੇਰਾ ਬੁੱਢੜੇ ਦਾ ਕੀ ਪਤਾ ਕਦੋਂ ਤੁਰ ਜਾਵਾਂ। ਇਹਨਾਂ ਦਾ ਹੁਣ ਤੱਕ ਤਾਂ ਮੈਂ ਓਟ ਆਸਰਾ ਬਣਿਆ ਰਿਹਾ, ਪਰ ਇਹਨਾਂ ਮੂਹਰੇ ਵੀ ਸਾਰੀ ਉਮਰ ਪਈ ਹੈ। ਕਦੋਂ ਤਾਈਂ ਮੇਰੇ ਆਸਰੇ ਰਹਿਣਗੀਆਂ? ਸੋਚਦਾਂ ਹੁਣ ਇਹਨਾਂ ਦੇ ਵੀ ਘਰ ਵਸ ਜਾਣ। ਬਾਬਾ ਜੀ, ਮੈਨੂੰ ਦੱਸੋ, ਮੈਂ ਤੁਹਾਡੀ ਕੀ ਮਦਦ ਕਰ ਸਕਦਾਂ ਜੀ?" ਬਲਜੀਤ ਨੇ ਹੌਸਲਾ ਜਿਹਾ ਕਰ ਜਵਾਬ ਦਿੱਤਾ ਤੇ ਨਾਲੇ ਸੋਚ ਰਿਹਾ ਸੀ ਕਿ ਵੀਰਾ ਕਿਉਂ ਨਹੀਂ ਅੰਦਰ ਆਇਆ ਹੁਣ ਤੱਕ। "ਦੇਖ ਪੁੱਤਰ ਜੀ, ਇਹ ਦਲਬੀਰ ਮੇਰਾ ਪੁੱਤ ਹੀ ਨਹੀਂ, ਮੇਰੀ ਧੀ ਵੀ ਹੈ," ਕਹਿ ਕੇ ਬਾਬੇ ਨੇ ਦਲਬੀਰ ਦੇ ਸਿਰ ਉੱਤੇ ਹੱਥ ਰੱਖਿਆ। "ਜਦੋਂ ਦੇ ਇਹਨਾਂ ਦੇ ਪਿਤਾ ਜੀ ਇਸ ਘਰ ਨੂੰ ਛੱਡ ਗਏ ਨੇ, ਇਹਨਾਂ ਨੇ ਪੂਰਾ ਕੰਮ ਸੰਭਾਲਿਆ। ਘਰ ਨੂੰ ਕਿਸੇ ਪਾਸਿਓਂ ਵੀ ਢਾਹ ਨਹੀਂ ਲੱਗਣ ਦਿੱਤੀ। ਘਰ ਘਰ ਬਣਿਆ ਰਿਹਾ ਤੇ ਬਾਹਰ ਬਾਹਰ। ਦੀਨ ਦੁਨੀਆ ਵਿੱਚ ਰਹਿੰਦਿਆਂ ਸਾਰੇ ਕਾਰ ਵਿਹਾਰ ਪੂਰੇ ਕਰਨੇ ਪੈਂਦੇ ਹਨ ਤੇ ਤੁਹਾਡਾ ਤੇ ਦਲਬੀਰ ਦਾ ਸਾਥ ਕਰੀਬ 6 ਮਹੀਨੇ ਦਾ ਹੋ ਚੁੱਕਿਆ ਹੈ। ਤੁਸੀਂ ਇੱਕ ਦੂਸਰੇ ਬਾਰੇ ਬਹੁਤ ਕੁਝ ਜਾਣ ਪਹਿਚਾਣ ਵੀ ਲਿਆ ਹੈ।" ਬਾਬਾ ਜੀ ਲਗਾਤਾਰ ਬੋਲੀ ਜਾ ਰਹੇ ਸਨ। ਬਲਜੀਤ ਹੈਰਾਨੀ ਦੇ ਖੂਹ ਵਿੱਚ ਧੱਸਦਾ ਜਾ ਰਿਹਾ ਸੀ। ਬਾਬਾ ਜੀ ਬੋਲੇ, "ਪੁੱਤਰ ਦਲਬੀਰ ਇੱਕ ਪੜ੍ਹੀ ਲਿਖੀ ਕੁੜੀ ਏ। ਇਹ ਤੈਨੂੰ ਪਸੰਦ ਕਰਦੀ ਹੈ। ਇਸ ਨੇ ਬਹੁਤ ਸਮਾਂ ਪਹਿਲਾਂ ਹੀ ਤੇਰੇ ਬਾਰੇ ਮੈਨੂੰ ਦੱਸ ਦਿੱਤਾ ਸੀ। ਪੁੱਤਰ, ਮੈਂ ਤੇਰੇ ਦਿਲ ਦੀ ਜਾਣਨਾ ਚਾਹੁੰਦਾ ਸਾਂ। ਜੇ ਤੁਹਾਨੂੰ ਇਸ ਪਵਿੱਤਰ ਬੰਧਨ ਵਿੱਚ ਬੰਨ੍ਹ ਦਿੱਤਾ ਜਾਵੇ, ਤੁਹਾਨੂੰ ਕੋਈ ਇਤਰਾਜ਼? ਤੁਹਾਡੀ ਆਪਣੀ ਕੀ ਰਾਏ ਹੈ ਪੁੱਤਰ?" ਬਲਜੀਤ ਡੌਰ-ਭੌਰ ਜਿਹਾ ਇੱਧਰ-ਉੱਧਰ ਦੇਖਦਾ ਹੋਇਆ ਦਲਬੀਰ ਵੱਲ ਧਿਆਨ ਨਾਲ ਦੇਖ ਸੋਚਣ ਲੱਗਿਆ ਕਿ ਇਹ ਅਸਲੀਅਤ ਵਿੱਚ ਵੀਰਾ ਨਹੀਂ, ਦਲਬੀਰ ਕੌਰ ਹੈ, ਜਿਹੜਾ ਹਰ ਵੇਲੇ ਢਿੱਲੇ ਜਿਹੇ ਕੱਪੜੇ ਪਾ ਸਿਰ ਉੱਤੇ ਪਰਨਾ ਬੰਨ੍ਹੀ ਰੱਖਦਾ ਸੀ। ਉਸ ਨੇ ਚਾਹ ਵਿੱਚ ਉਂਗਲ ਡੁਬੋ ਉਂਗਲ ਉੱਤੇ ਦੰਦੀ ਵੱਢ ਕੇ ਦੇਖਿਆ, ਕਿਧਰੇ ਉਹ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ? ਪਰ ਇਹ ਤਾਂ ਸੱਚ ਸੀ ਜਿਸ ਤੋਂ ਉਹ ਅਣਜਾਣ ਸੀ। ਉਸ ਦਾ ਦਿਮਾਗ ਘੁੰਮ ਗਿਆ ਕਿ 5 ਮਹੀਨੇ ਇਕੱਠੇ ਬਿਤਾਉਣ ਮਗਰੋਂ ਵੀ ਉਹ ਉਹਨਾਂ ਮਾਸੂਮ ਅੱਖਾਂ ਪਿੱਛੇ ਪਿਆਰ ਨੂੰ ਸਮਝ ਨਾ ਸਕਿਆ। ਉਸ ਦੇ ਦਿਲ ਦੀਆਂ ਸੂਝ ਤੰਦਾਂ ਟੁੱਟ-ਟੁੱਟ ਜਾ ਰਹੀਆਂ ਸਨ। ਉਸ ਨੇ ਬਹੁਤ ਮੁਸ਼ਕਲ ਨਾਲ ਉਬਲਦੇ ਦਿਲ ਨੂੰ ਸੰਭਾਲਿਆ, ਮੱਤ ਕੋਈ ਵਾਧੂ ਘੱਟ ਘੱਟ ਗੱਲ ਮੂੰਹੋਂ ਨਾ ਨਿਕਲ ਜਾਵੇ, ਹਲਫਾਏ ਹੋਏ ਤੋਂ ਕੋਈ ਗਲਤੀ ਨਾ ਹੋ ਜਾਵੇ। ਬਲਜੀਤ ਨੇ ਫਿਰ ਆਪਣੇ ਆਪ ਨੂੰ ਸੰਭਾਲ ਤੋਲ-ਤੋਲ ਕੇ ਲਫ਼ਜ਼ ਬੋਲੇ, "ਮੇਰੇ ਮਹਾਨ ਬਜ਼ੁਰਗੋ, ਤੁਹਾਡੇ ਸੀਨੇ ਲੱਗਣ ਦਾ ਦਿਲ ਕਰਦਾ ਹੈ।" ਬਾਬਾ ਜੀ ਨੇ ਝੱਟ ਬਲਜੀਤ ਦਾ ਸਿਰ ਪਲੋਸਿਆ ਤੇ ਆਪਣੀ ਛਾਤੀ ਨਾਲ ਲਾ ਲਿਆ ਤੇ ਕਿਹਾ, "ਜਿਉਂਦਾ ਰਹਿ ਪੁੱਤ, ਕੋਈ ਸ਼ਰਤ?" "ਹਾਂਜੀ ਬਾਬਾ ਜੀ।" ਹੁਣ ਸੰਭਲ ਚੁੱਕਾ ਸੀ ਬਲਜੀਤ। "ਦੱਸੋ ਪੁੱਤਰ।" "ਦਲਵੀਰ ਅੱਜ ਤੋਂ ਬਾਅਦ ਦਲਵੀਰ ਕੌਰ ਹੀ ਰਹੇਗੀ, ਕਦੇ ਵੀਰਾ ਨਹੀਂ ਬਣੇਗੀ।" ਬਲਜੀਤ ਨੇ ਅੰਦਰਲੇ ਖੁਸ਼ੀਆਂ ਦੇ ਗੁਬਾਰ ਨੂੰ ਦੱਬਦਿਆਂ ਕਿਹਾ। ਬਾਬਾ ਜੀ ਨੇ ਦੋਹਾਂ ਦਾ ਹੱਥ ਇੱਕ ਦੂਸਰੇ ਦੇ ਹੱਥ ਵਿੱਚ ਦੇ ਦਿੱਤਾ। "ਪਰਮਾਤਮਾ ਮਿਹਰ ਕਰੇ, ਜੋੜੀ ਜੁਗ-ਜੁਗ ਸਲਾਮਤ ਰਹੇ।" ਦੋਹਾਂ ਨੇ ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾ ਉਹਨਾਂ ਦਾ ਪਿਆਰ ਤੇ ਅਸ਼ੀਰਵਾਦ ਲਿਆ। ਬਾਹਰ ਚੁੱਪਚਾਪ ਖੜ੍ਹੀਆਂ ਰਾਜੀ ਤੇ ਮੀਤੋ ਵੀ ਅੰਦਰ ਆ ਗਈਆਂ। ਇੱਕ ਪਲ ਪਹਿਲਾਂ ਰੋਮਾਂਟਿਕ ਕਮਰਾ ਟਹਿਕ ਉੱਠਿਆ, ਹਾਸੇ ਤੇ ਚੁਟਕਲੇ ਫੁੱਟਦੇ ਰਹੇ। ਨਿਰੀ ਰਾਤ ਹੋਈ। ਸਭ ਨੇ ਅੰਨ-ਪਾਣੀ ਗ੍ਰਹਿਣ ਕੀਤਾ। ਬਲਜੀਤ ਜਲਦੀ ਤੋਂ ਜਲਦੀ ਇੱਥੋਂ ਨਿਕਲ ਆਪਣੇ ਘਰ ਜਾ ਆਪਣੀ ਬੇਬੇ ਨੂੰ ਸਾਰੀ ਗੱਲਬਾਤ ਦੱਸ ਕੇ ਖੁਸ਼ੀ ਦੀ ਇਸ ਸੌਗਾਤ ਨੂੰ ਉਸ ਦੀ ਝੋਲੀ ਪਾਉਣਾ ਚਾਹੁੰਦਾ ਸੀ। "ਪੁੱਤਰ, ਹੁਣ ਰਾਤ ਚੋਖੀ ਹੋ ਗਈ, ਹੁਣ ਨਹੀਂ ਮੈਂ ਜਾਣ ਦੇਣਾ।" ਬਾਬਾ ਜੀ ਨੇ ਬਲਜੀਤ ਦਾ ਹੱਥ ਘੁੱਟ ਕੇ ਫੜ ਲਿਆ ਤੇ ਬੈਠਕ ਵਿੱਚ ਹੀ ਆਪਣੇ ਨਾਲ ਪਏ ਪਲੰਘ ਉੱਤੇ ਸੌਣ ਦਾ ਬਲਜੀਤ ਨੂੰ ਇਸ਼ਾਰਾ ਕੀਤਾ। ਤਿੰਨੇ ਕੁੜੀਆਂ ਵੀ ਦੂਜੇ ਕਮਰੇ ਵਿੱਚ ਸੌਣ ਲਈ ਚਲੀਆਂ ਗਈਆਂ। ਬਲਜੀਤ ਤੇ ਦਲਬੀਰ ਦੀਆਂ ਅੱਖਾਂ ਇੱਕ-ਮਿੱਕ ਹੋਈਆਂ ਤੇ ਦਿਲ ਦੀਆਂ ਗਹਿਰਾਈਆਂ ਉੱਤੇ ਡੂੰਘੀ ਛਾਪ ਛੱਡਦੀਆਂ ਰਹੀਆਂ। ਰੂਹ ਤੱਕ ਇੱਕ ਦੂਜੇ ਦੀਆਂ ਹੋ ਗਈਆਂ। ਬਲਜੀਤ ਨੂੰ ਨੀਂਦ ਨਹੀਂ ਆ ਰਹੀ ਸੀ। ਉਹਨੂੰ ਮਜਬੂਰੀ ਵੱਸ ਉੱਥੇ ਅਟਕਣਾ ਪਿਆ, ਪਰ ਰਾਤ ਢਲੇ ਤੋਂ ਉਹ ਘਰੋਂ ਬਾਬਾ ਜੀ ਤੋਂ ਵਿਦਾ ਲੈ ਚੱਲ ਪਿਆ। ਚੰਦਰਮਾ ਪੂਰਾ ਜੋਬਨ ਉੱਤੇ ਸੀ, ਰੁੱਘੀ ਰਿਸ਼ਮਾਂ ਵੰਡ ਰਿਹਾ ਸੀ। ਬਲਜੀਤ ਉਸੇ ਨਦੀ ਦੇ ਕਿਨਾਰੇ ਉੱਤੇ ਖੇਤ ਵਿੱਚ ਪਹੁੰਚਿਆ, ਜਿੱਥੇ ਉਸ ਦੀ ਕਿਸਮਤ ਨੇ ਉਸ ਦੀ ਜ਼ਿੰਦਗੀ ਵਿੱਚ ਰੰਗ ਭਰੇ ਸਨ। ਉਸ ਨੇ ਮਿੱਟੀ ਨੂੰ ਚੁੰਮਿਆ ਤੇ ਨਦੀ ਨੂੰ ਪਾਰ ਕਰ ਪਿੰਡ ਵੱਲ ਨੂੰ ਹੋ ਤੁਰਿਆ। ਅੱਜ ਤਾਂ ਬਲਜੀਤ ਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ ਸਨ। ਉਸ ਨੂੰ ਆਪਣਾ ਆਪ ਧੁਰ ਅੰਦਰ ਤੱਕ ਖਿੜਿਆ ਜਾਪ ਰਿਹਾ ਸੀ। ਆਲੇ-ਦੁਆਲੇ ਲਹਿਰਾਉਂਦੇ ਰੁੱਖ ਉਸ ਨੂੰ ਗੀਤ ਪ੍ਰਤੀਤ ਹੁੰਦੇ ਪ੍ਰਤੀਤ ਹੋ ਰਹੇ ਸਨ। ਹਵਾ ਵਿੱਚ ਭਿੰਨੀ-ਭਿੰਨੀ ਖੁਸ਼ਬੂ ਉਸ ਦੇ ਅੰਗ-ਅੰਗ ਨੂੰ ਠਾਰ ਰਹੀ ਸੀ। ਉਸ ਨੂੰ ਕਾਹੇ, ਕਿੱਕਰ, ਹੀਸ, ਟੱਕ ਸਭ ਨਾਲ ਫੁੱਲਾਂ ਦੀਆਂ ਲੜੀਆਂ ਲਮਕਦੀਆਂ ਦਿਸ ਰਹੀਆਂ ਸਨ। ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਸਜਾਉਂਦਾ ਬਲਜੀਤ ਆਪਣੇ ਘਰ ਪਹੁੰਚ ਗਿਆ। ਬੇਬੇ ਨੂੰ ਇੰਨ-ਬਿੰਨ ਸਾਰੀ ਵਾਰਤਾਲਾਪ ਸੁਣਾ ਦਿੱਤੀ। ਬੇਬੇ ਨੇ ਤਾਂ ਸਭ ਕੁਝ ਸੁਣ ਕੇ 7 ਵਾਰੀ ਧਰਤੀ ਨੂੰ ਹੱਥ ਲਾਇਆ। ਬੇਬੇ ਬਹੁਤ ਖੁਸ਼ ਹੋਈ ਕਿ ਉਸ ਦੀ ਆਉਣ ਵਾਲੀ ਨੂੰਹ ਤਾਂ ਰਸੋਈ ਤੋਂ ਬਿਨ ਖੇਤ ਵੀ ਸਾਂਭ ਲਿਆ ਕਰੂ। ਕਿੰਨੀ ਚੰਗੀ, ਇੰਨੀ ਹੁਨਰਮੰਦ ਮੇਰੀ ਧੀ, ਉੱਤੋਂ ਪੜ੍ਹੀ ਲਿਖੀ ਵੀ। ਬੇਬੇ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ। ਬੇਬੇ ਨੇ ਰੱਬ ਦਾ ਬਹੁਤ ਸ਼ੁਕਰਾਨਾ ਕੀਤਾ ਤੇ ਕਿਹਾ, ਰੱਬਾ, ਜੋੜੀਆਂ ਤਾਂ ਧੁਰ ਦਰਗਾਹੋਂ ਹੀ ਬਣ ਕੇ ਆਉਂਦੀਆਂ ਨੇ। ਮੇਰੇ ਬਲਜੀਤ ਤੇ ਦਲਵੀਰ ਦੇ ਸੰਜੋਗ ਵੀ ਧੁਰੋਂ ਹੀ ਲਿਖ ਕੇ ਆਏ ਸਨ, ਜਿਨ੍ਹਾਂ ਉੱਤੇ ਹੁਣ ਪੱਕੀ ਮੋਹਰ ਲੱਗ ਜਾਵੇਗੀ। 3-4 ਦਿਨ ਬਾਅਦ ਹੀ ਬਲਜੀਤ ਤੇ ਦਲਵੀਰ ਦੋਹਾਂ ਦੇ ਘਰਾਂ ਵਿੱਚ ਖੂਬ ਰੌਣਕਾਂ ਲੱਗੀਆਂ, ਵਧਾਈਆਂ ਵੱਜੀਆਂ, ਸ਼ਗਨ ਸਾਮਣ ਹੋਏ, ਸ਼ਹਿਨਾਈ ਤੇ ਢੋਲ ਵੱਜੇ। ਫਿਰ ਠੀਕ ਵਿਆਹ ਤੋਂ ਪੰਜਵੇਂ ਦਿਨ ਬਾਅਦ ਹਾਲੀ ਨੇ ਹਲ ਖਿਲਾਰ ਖੂਹ ਦਾ ਰੁੱਖ ਕੀਤਾ, ਕਿਉਂਕਿ ਸ਼ਗਨਾਂ ਵਾਲੇ ਸੂਹੇ ਸੂਟ ਵਿੱਚ ਲਿਪਟੀ ਹੋਈ ਰੋਟੀ ਲੈ ਕੇ ਆਉਂਦੀ ਉਸ ਨੂੰ ਦੂਰੋਂ ਹੀ ਵੇਖ ਰਹੀ ਸੀ। ਧੁਰੋਂ ਲਿਖੇ ਸੰਜੋਗਾਂ ਨੂੰ ਸਾਲ ਮਗਰੋਂ ਹੋਰ ਵੀ ਸੋਹਣਾ ਬੂਰ ਪਿਆ। ਬਲਜੀਤ ਤੇ ਦਲਵੀਰ ਦੇ ਘਰ ਬਹੁਤ ਸੋਹਣੀ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਰੂਪ ਕੌਰ ਰੱਖਿਆ। ਬਲਜੀਤ ਤੇ ਦਲਵੀਰ ਨੇ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਆਮਦ ਨਾਲ ਦੋਹਾਂ ਦੀ ਜ਼ਿੰਦਗੀ ਬਦਲ ਗਈ ਸੀ, ਜੋ ਕਿ ਸਮਾਜ ਲਈ ਇੱਕ ਮਿਸਾਲ ਬਣੀ। ਸੋ ਦੋਸਤੋ, ਧੁਰੋਂ ਲਿਖੇ ਸੰਜੋਗ, ਜੋ ਕਿ ਲੇਖਿਕਾ ਪਰਵਿੰਦਰ ਕੌਰ ਦੀ ਲਿਖੀ ਕਹਾਣੀ ਹੈ, ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।